ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਹ ਇਹ ਕੀ ਚੀਜ਼ ਧਰੀ ਬੈਠੇ ਹੋ ਤੁਸੀਂ, ਕੀ ਹੈ?
ਇਹ ਇੱਕ ਨਾ ਜਸਵੀਰ, ਇਹ ਬਹੁਤ ਵਧੀਆ ਪ੍ਰੋਡਕਟ ਆ, ਇੱਕ ਇੱਕ food supplement ਆਪਾਂ ਕਹਿ ਸਕਦੇ ਹਾਂ ਇਹਨੂੰ, ਤੇ ਵੀ ਦੇਸੀ ਚੀਜ਼ਾਂ ਜਿਹੜੀਆਂ ਆਪਣੇ ਘਰੇਲੂ ਖਾਣ ਪੀਣ ਵਾਲੀਆਂ, ਉਹਨਾਂ ਨਾਲ ਰਲਾ ਕੇ, ਆਹ ਦੇਖੋ ਸਾਰਾ ਲਿਖਿਆ ਹੋਇਆ ਵੀ ਹੈ ਇਹਦੇ ਤੇ ਵੀ ਕਿਹੜੀ ਚੀਜ਼ ਕਿੰਨੀ ਮਾਤਰਾ ਦੇ ਵਿੱਚ ਪਾਈ ਹੋਈ ਆ।
ਹੂੰ। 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 ਜੀ। ਹੂੰ।
ਬਕਾਇਦਾ ਇਹ ਬਹੁਤ ਵਧੀਆ food supplement ਆ ਤੇ ਇਹ ਬਣਿਆ ਵਾ ਜਿਹੜੇ ਅੱਜ ਕੱਲ੍ਹ ਹੁਣ ਤੁਹਾਨੂੰ ਪਤਾ ਵੀ ਨਵੀਂ ਪੀੜ੍ਹੀ ਆ ਜਿਹੜੀ ਆਪਣੀ ਜਨਰੇਸ਼ਨ ਆ, ਹਾਂ ਨਸ਼ਾ ਆਪਾਂ ਇਹ ਨਹੀਂ ਕਹਿੰਦੇ ਵੀ ਅੱਜ ਹੀ ਸ਼ੁਰੂ ਹੋਇਆ ਵਾ, ਪਿਛਲੀਆਂ ਸਮੇਂ ਦੇ ਵਿੱਚ ਪਿਛਲੀਆਂ ਸਦੀਆਂ ਤੋਂ ਨਸ਼ਾ ਤਾਂ ਚੱਲਦਾ ਹੀ ਆਇਆ, ਪਰ ਉਹ ਪਹਿਲਾਂ ਵਾਲੇ ਨਸ਼ੇ ਸੀ ਜਿਹੜੇ ਉਹ ਇੰਨੇ ਸਿੰਥੈਟਿਕ ਨਹੀਂ ਸੀ, ਗਲਤ ਅਸਰ ਨਹੀਂ ਸੀ ਕਰਦੇ।
ਹੂੰ। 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 ਹੂੰ।
ਜਿਵੇਂ ਖਾਂਦੇ ਪੀਂਦੇ ਉਦੋਂ ਵੀ ਸੀ ਲੋਕ, ਸ਼ਰਾਬਾਂ ਉਦੋਂ ਵੀ ਪੀਂਦੇ ਸੀ, ਸਮੈਕਾਂ ਦੂਜਾ ਸਮੈਕਾਂ ਵਗੈਰਾ ਨਹੀਂ ਸੀ ਉਦੋਂ ਆਈਆਂ, ਚਿੱਟਾ ਨਹੀਂ ਸੀ ਉਦੋਂ ਆਇਆ, ਉਦੋਂ ਸਿਰਫ ਆਹੀ ਹੁੰਦੀ ਸੀ ਆਪਣੀ ਅਫੀਮ ਕਹਿ ਲਓ ਜਾਂ ਡੋਡੇ ਕਹਿ ਲਓ, ਪਰ ਉਹ ਵੀ ਜੇ ਲਿਮਟ 'ਚ ਰਹਿ ਕੇ ਵਰਤੀ ਜਾਵੇ ਤਾਂ ਫਾਇਦੇਮੰਦ ਹੋ ਜਾਂਦੀ ਹੈ।
ਹੂੰ। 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 ਅਫੀਮ। ਹੂੰ। ਫਾਇਦੇਮੰਦ ਹੈ।
ਜਦੋਂ ਲਿਮਟ 'ਚੋਂ ਬਾਹਰ ਹੋ ਕੇ ਆਪਾਂ ਨਸ਼ਾ ਕਰਦੇ ਹਾਂ ਤਾਂ ਫਿਰ ਉਹ ਆਪਣੇ ਸਰੀਰ ਨੂੰ ਖਰਾਬ ਕਰਨ ਲੱਗ ਜਾਂਦਾ।
ਖਰਾਬ ਕਰਦਾ।
ਹੁਣ ਅੱਜ ਦੀ ਜਨਰੇਸ਼ਨ ਆ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਆ, ਅੱਜ ਕੱਲ੍ਹ ਮੈਂ ਕਹਿੰਦਾ ਸੌ ਦੇ ਵਿੱਚੋਂ ਅੱਸੀ ਪਰਸੈਂਟ ਜਿਹੜੇ ਨੌਜਵਾਨੀ ਆ ਆਪਣੀ, ਉਹ ਸਾਰੀ ਨਸ਼ੇ ਦੇ ਵਿੱਚ ਗੁਲਤਾਨ ਹੋ ਚੁੱਕੀ ਹੈ।
ਹੂੰ। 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 ਹੂੰ।
ਉਹਨੂੰ ਆਪਾਂ ਕੱਢਣ ਵਾਸਤੇ ਇਹ ਪ੍ਰੋਡਕਟ ਆ ਜਿਹੜਾ ਲੈ ਕੇ ਆਏ ਆ।
ਹੂੰ।
ਅਨਮੋਲ ਲਾਈਫ ਕੰਪਨੀ ਦਾ ਇਹ ਪ੍ਰੋਡਕਟ ਆ, ਸਨਰਾਈਜ਼ ਇਹਦਾ ਨਾਮ ਆ, ਤੇ ਕਾਫੀ ਯਾਨੀ ਕਿ ਪੰਜਾਬ ਦੇ ਵਿੱਚ ਕੀ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਫੇਮਸ ਆ ਇਹ।
ਹੂੰ। ਹੂੰ। ਕੀ ਹੈ ਇਹਦੇ ਵਿੱਚ, ਕੱਢ ਕੇ ਦਿਖਾਓ।
ਇਹਦੇ ਵਿੱਚ ਬਾਈ ਆਹ ਦੇਖੋ, ਆਪਾਂ ਡੱਬਾ ਖੋਲ੍ਹਿਆ ਹੋਇਆ ਹੈਗਾ ਆਪਣੇ ਕੋਲ, ਇਹਦੇ ਵਿੱਚ ਇਸ ਤਰ੍ਹਾਂ ਦੀਆਂ ਪੁੜੀਆਂ ਹੁੰਦੀਆਂ, ਪਾਊਚ ਕਹਿ ਲਓ, ਪੁੜੀਆਂ ਕਹਿ ਲਓ, ਤੇ ਇਹ ਪੁੜੀਆਂ ਵਾ ਯਾਨੀ ਕਿ ਇੱਕ ਹਿਸਾਬ ਨਾਲ ਇੱਕ ਐਨਰਜੀ ਬੂਸਟ ਹੀ ਆ ਇਹ, ਵੀ ਬੰਦੇ ਨੂੰ ਜਿਹੜੇ ਨੂੰ ਨਸ਼ਾ ਕਰਦਾ ਵਾ, ਚਾਹੇ ਉਹ ਹੱਦ ਨਾਲੋਂ ਵੱਧ ਭੁੱਕੀ ਦਾ ਕਰਦਾ ਜਾਂ ਅਫੀਮ ਦੀ ਪੱਕੀ ਆਦਤ ਪੈ ਗਈ ਉਹਨੂੰ, ਜਾਂ ਸ਼ਰਾਬ ਦਾ ਕਹਿ ਲਓ ਵੀ ਚਿੱਤੋਂ ਪੈਰ ਪੀ ਜਾਂਦਾ ਵਾ, ਜਾਂ ਚਿੱਟਾ ਕਹਿ ਲਓ, ਜਾਂ ਆਪਾਂ ਟੀਕੇ ਲਾਉਂਦੇ ਆ ਜਿਵੇਂ ਸਮੈਕ ਦਾ ਕਹਿ ਲਓ, ਹੁਣ ਤਾਂ ਨਸ਼ੇ ਬਹੁਤ ਤਰ੍ਹਾਂ ਦੇ ਆਉਣ ਲੱਗ ਗਏ।
ਹੂੰ। ਪੁੜੀਆਂ। ਹੂੰ। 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 ਕਿਵੇਂ ਕੰਮ ਕਰਦਾ ਇਹ? ਮਤਲਬ ਜਿਵੇਂ ਆਪਾਂ ਕਹਿ ਦਈਏ, ਇੱਕ ਤਾਂ ਜਦੋਂ ਆਪਾਂ ਕੋਈ ਨਸ਼ਾ ਕੋਈ ਕਰਦਾ, ਨਸ਼ੇ ਬਟੇ ਨਸ਼ਾ ਦੇ ਦਿੰਦੇ ਆ, ਗੋਲੀਆਂ ਹੁੰਦੀਆਂ ਨੇ, ਨਸ਼ੇ ਬਟੇ ਨਸ਼ਾ, ਇਹ ਇਹਦਾ ਕੀ ਤਰੀਕਾ ਹੈ, ਕਿਵੇਂ ਨਸ਼ਾ ਛਡਾਉਂਦਾ ਹੈ?
ਹਾਂ, ਨਸ਼ਾ ਲਾ ਦਿੰਦੇ ਆ। ਇਹ ਜੀ ਅਸੀਂ ਪਹਿਲਾਂ ਤਾਂ ਜੋ ਵੀ ਪੇਸ਼ੈਂਟ ਆਉਂਦਾ ਵਾ ਉਹਦੀ ਡੋਜ਼ ਦੇਖੀ ਦੀ ਆ ਵੀ ਉਹ ਨਸ਼ਾ ਕਿੰਨੀ ਮਾਤਰਾ ਦੇ ਵਿੱਚ ਕਿਹੜਾ ਨਸ਼ਾ ਲੈ ਰਿਹਾ ਵਾ।
ਹੂੰ। ਕਿਹੜਾ ਨਸ਼ਾ? ਹੂੰ।
ਜਿਵੇਂ ਹੁਣ ਸਾਰਿਆਂ ਨਾਲੋਂ ਅੱਜ ਦੇ ਸਮੇਂ ਦੇ ਵਿੱਚ ਘਾਤਕ ਨਸ਼ਾ ਚਿੱਟਾ ਹੀ ਮੰਨਿਆ ਜਾਂਦਾ।
ਹੂੰ।
ਚਿੱਟੇ ਵਾਲਿਆਂ ਵਾਸਤੇ ਵੀ ਸਾਨੂੰ ਦੇਖਣਾ ਪੈਂਦਾ ਵੀ ਕਿੰਨੀ ਡੋਜ਼ ਲੈਂਦਾ ਉਹ, ਫਿਰ ਉਹਦੇ ਹਿਸਾਬ ਨਾਲ ਪੁੜੀਆਂ ਦੀ ਗਿਣਤੀ ਲਾ ਲੈਂਦੇ ਆ ਅਸੀਂ।
ਹੂੰ। ਹੂੰ।
ਜੇ ਤਾਂ ਹੱਦ ਨਾਲੋਂ ਵੱਧ ਬੰਦਾ ਬਸ ਲਾਸਟ ਹੀ ਆ, ਵੀ ਜਦ ਬੰਦਾ ਰਹਿ ਹੀ ਨਹੀਂ ਸਕਦਾ ਨਸ਼ੇ ਤੋਂ ਬਗੈਰ, ਤੋੜ ਹੀ ਉਹਨੂੰ ਇੰਨੀ ਲੱਗਦੀ ਆ, ਉਹਨੂੰ ਤਾਂ ਫਿਰ ਚਾਰ ਚਾਰ ਪੁੜੀਆਂ ਜੀ ਇਹ ਸਵੇਰੇ ਸ਼ਾਮ ਦੇਣੀਆਂ ਪੈਂਦੀਆਂ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ।
ਹੂੰ। ਹੂੰ। ਹੂੰ।
ਬਾਕੀ ਸ਼ਰਾਬ ਵਾਲੇ ਆ, ਜਿਵੇਂ ਕੋਈ ਹੋਰ ਭੁੱਕੀ ਵਾਲੇ ਆ ਜਾਂ ਅਫੀਮ ਵਾਲੇ ਆ, ਫਿਰ ਉਹਨਾਂ ਨੂੰ ਅਸੀਂ ਉਸ ਹਿਸਾਬ ਦੇ ਨਾਲ ਤਿੰਨ ਪੁੜੀਆਂ ਵੀ ਕਹਿ ਦਿੰਦੇ ਆ।
ਹੂੰ। ਹੂੰ। ਤਿੰਨ ਪੁੜੀਆਂ ਵੀ ਕਹਿ ਦਿੰਦੇ।
ਤਿੰਨ ਪੁੜੀਆਂ ਸਵੇਰੇ ਤੇ ਤਿੰਨ ਪੁੜੀਆਂ ਸ਼ਾਮ ਨੂੰ, ਇਹਨੂੰ ਪਾਣੀ 'ਚ ਘੋਲ ਕੇ ਲੈਣੀ ਆ। ਪਾਣੀ 'ਚ ਲੈ ਲਓ, ਲੱਸੀ 'ਚ ਲੈ ਲਓ, ਦਹੀਂ 'ਚ ਲੈ ਲਓ।
ਜੀ। ਹੂੰ। ਹੂੰ।
ਕਈ ਸਾਡੇ ਕੋਲ ਸਵਾਲ ਮਾਂ ਪਿਓ ਦੇ ਇਹ ਆ ਜਾਂਦੇ ਵੀ ਸਾਡਾ ਬੱਚਾ ਨਸ਼ਾ ਕਰਦਾ, ਸਾਨੂੰ ਪਤਾ ਪਰ ਸਾਨੂੰ ਦੱਸਦਾ ਨਹੀਂ, ਵੀ ਕੋਈ ਇਹੋ ਜਿਹੀ ਚੀਜ਼ ਦਿਓ ਵੀ ਜਿਹੜੀ ਉਹਨੂੰ ਪਤਾ ਨਾ ਲੱਗੇ, ਅਸੀਂ ਕਿ ਦਾਲ ਸਬਜ਼ੀ 'ਚ ਘੋਲ ਕੇ ਪਾ ਦਈਏ।
ਹੂੰ।
ਹੂੰ। ਇੱਕ ਇਹਦਾ ਜਿਵੇਂ ਕੋਈ ਨਸ਼ਾ ਕਰਦਾ ਹੈ, ਜਦੋਂ ਉਹਨੂੰ ਨਸ਼ਾ ਨਹੀਂ ਲੈਂਦਾ, ਉਹ ਅਹ, ਕਈ ਵਾਰ ਸ਼ਿਕਾਇਤ ਕਰਦੇ ਵੀ ਯਾਰ ਮੈਂ ਨਸ਼ਾ ਨਾ ਲਵਾਂ, ਵੀ ਮੇਰਾ ਜੀਅ ਨਹੀਂ ਕਰਦਾ ਮੇਰਾ ਵੀ ਮੈਂ ਨਸ਼ਾ ਕਰਾਂ, ਪਰ ਕਹਿੰਦੇ ਅੱਛਾ।
ਹਾਂ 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 ਹਾਂ, ਛੱਡਣਾ ਬਹੁਤ ਚਾਹੁੰਦੇ ਪਰ ਬਹਾਨੇ ਡਾਕਟਰ ਉੱਥੇ ਬਹਾਨੇ ਆ ਜਾਂਦੇ ਵੀ ਬੰਦਾ ਕਹਿੰਦਾ ਮੈਂ ਛੱਡਣਾ ਚਾਹਣਾ, ਪਰ ਆਥਣ ਨੂੰ ਕੋਈ ਨਾਲ ਦਾ ਸੰਗੀ ਸਾਥੀ ਮਿਲ ਗਿਆ ਤਾਂ ਚੱਲ ਫਿਰ ਸਵੇਰੇ ਕੋਈ ਮਿਲ ਗਿਆ।
ਹੂੰ ਹੂੰ। ਚੱਲ ਫਿਰ। ਜਿਵੇਂ ਕਹਿੰਦੇ ਵੀ ਮੈਨੂੰ ਲੂਜ ਮੋਸ਼ਨ ਲੱਗ ਗਏ, ਨਹੀਂ ਜ਼ੁਕਾਮ ਲੱਗ ਗਿਆ, ਮੈਨੂੰ ਜਿਵੇਂ ਅਹ, ਤੋੜ ਲੱਗਦੀ ਹੈ, ਕੀ ਇਹ ਲੈ ਕੇ ਇਹ ਚੀਜ਼ਾਂ ਤੋਂ ਵੀ ਰਾਹਤ ਮਿਲਦੀ ਹੈ?
ਹਾਂ ਹਾਂ ਹਾਂ, ਮੈਂ ਕਹਿੰਦਾ ਪਹਿਲੇ ਦਿਨ ਤੋਂ ਗਾਰੰਟੀ ਹੈ ਇਹਦੀ, ਪਹਿਲੇ ਦਿਨ ਤੋਂ।
ਹੂੰ
ਅੱਜ ਤੁਸੀਂ ਜਿੰਨੇ ਸਾਡੇ ਕਹਿਣ ਦੇ ਉੱਤੇ ਚੱਲੋਗੇ, ਜੇ ਅਸੀਂ ਕਹਤਾ ਤੁਹਾਨੂੰ ਤਿੰਨ ਪੁੜੀਆਂ ਲੈਣੀਆਂ, ਦੋ ਪੁੜੀਆਂ ਲੈਣੀਆਂ ਵਾ, ਤਾਂ ਤੁਸੀਂ ਆਹ ਪੁੜੀ ਨੂੰ ਪਾਣੀ ਦੇ ਵਿੱਚ ਘੋਲ ਕੇ ਲੈ ਲੈਣਾ ਵਾ।
ਹੂੰ ਹੂੰ ਹੂੰ
ਪਹਿਲੇ ਦਿਨ ਤੋਂ ਅਸਰ ਸ਼ੁਰੂ ਹੋਇਆ ਇਹਦਾ, ਚਾਹੇ ਜ਼ੁਕਾਮ ਤੁਹਾਡਾ ਸੀਂਢ ਡਿੱਗਦਾ ਹੋਵੇ ਨੱਕ ਚੋਂ, ਸਿੱਧੇ ਸ਼ਬਦਾਂ 'ਚ ਗੱਲ ਕਰੂੰਗਾ ਮੈਂ, ਗੁੱਸਾ ਨਾ ਕਰਿਓ ਕੋਈ ਦੇਖਣ ਵਾਲੇ।
ਹੂੰ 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 ਜੀ।
ਕਈਆਂ ਦਾ ਜ਼ੁਕਾਮ ਹੀ ਇੰਨਾ ਲੱਗ ਜਾਂਦਾ ਵੀ ਨੱਕ ਵਗਦਾ ਹੀ ਰਹਿੰਦਾ ਵਾ, ਵੀ ਇੱਕ ਦਿਨ ਕੋਈ ਭੁੱਕੀ ਨਹੀਂ ਖਾਂਦੇ ਜਾਂ ਚਿੱਟਾ ਨਹੀਂ ਲਾਉਂਦੇ, ਜਾਂ ਛਿੱਕਾਂ ਲੱਗ ਜਾਂਦੀਆਂ, ਉਹਨਾਂ ਨੂੰ ਬੁਰਾ ਹਾਲ ਹੁੰਦਾ, ਤੋੜ ਲੱਗਦੀ ਆ, ਸਰੀਰ ਟੁੱਟਦਾ, ਲੱਤਾਂ ਬਾਹਾਂ ਟੁੱਟਦੀਆਂ, ਤੇ ਫਿਰ ਬੰਦਾ ਭੱਜਦਾ ਵੀ ਮੈਂ ਲਵਾਂ ਕਿਸੇ ਪਾਸੋਂ।
ਹੂੰ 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 ਹੂੰ। ਬਿਲਕੁਲ ਬਿਲਕੁਲ। ਹੂੰ।
ਇੱਥੋਂ ਤੱਕ ਕਿ ਆਪਦੇ ਮੋਬਾਈਲ ਵੀ ਗਹਿਣੇ ਰੱਖ ਰੱਖ ਕੇ ਲੋਕੀ ਚਿੱਟਾ ਲਾਈ ਜਾਂਦੇ ਆ।
ਉਹ ਚਿੱਟੇ ਵਾਲੇ ਨੂੰ ਤਾਂ ਫਿਰ ਉਹ ਘਰੋਂ ਘਰ ਛੱਡਿਓ ਨਹੀਂ।
ਹਾਂ, ਘਰ ਦਾ ਸਮਾਨ ਚੱਕ ਕੇ ਵੇਚੀ ਜਾਂਦੇ ਆ, ਜਿਵੇਂ ਵੀ ਆਉਂਦਾ ਵਾ ਹਨਾ।
ਹੂੰ
ਬਹੁਤ ਬੁਰੇ ਹਾਲਾਤਾਂ ਦੇ ਵਿੱਚੋਂ ਪੰਜਾਬ ਲੰਘ ਰਿਹਾ ਵਾ, ਤੇ ਸਾਡੀ ਤਾਂ ਇੱਕ ਛੋਟੀ ਜਿਹੀ ਕੋਸ਼ਿਸ਼ ਆ ਤੇ ਸਾਡਾ ਇਹ ਜਿਹੜਾ ਮਿਸ਼ਨ ਲਿਆ ਹੋਇਆ ਵੀ ਨੌਜਵਾਨੀ ਨੂੰ ਬਚਾ ਲਈਏ ਅਸੀਂ, ਉਹਦੇ ਅੰਡਰ ਹੀ ਰਹਿ ਕੇ ਅਸੀਂ ਕੰਮ ਕਰ ਰਹੇ ਹਾਂ।
ਹੂੰ ਹੂੰ। ਇੱਕ ਤੁਹਾਡੇ ਤੇ ਵਿਸ਼ਵਾਸ ਕਿਵੇਂ ਕੀਤਾ ਜਾਵੇ? ਵੀ ਅਗਲਾ ਕਹਿੰਦਾ ਵੀ ਅਸੀਂ ਦਵਾਈ ਮੰਗਾ ਲਾਂਗੇ, ਕਿਵੇਂ ਵਿਸ਼ਵਾਸ ਕੀਤਾ ਜਾਵੇ?
ਵਿਸ਼ਵਾਸ, ਹਾਂ ਬਾਈ ਸਾਡੇ ਕੋਲੇ ਆ ਜਾਓ।
ਹੂੰ
ਜਿਹੜਾ ਬੰਦਾ ਕਹਿੰਦਾ ਮੈਂ ਨਸ਼ਾ ਕਰਦਾ ਵਾਂ, ਮੈਂ ਚਿੱਟੇ ਤੋਂ ਬਗੈਰ ਰਹਿ ਨਹੀਂ ਸਕਦਾ, ਲੈ ਬਾਈ ਡੋਜ਼ ਲਾ ਕੇ ਨਾ ਆਈ, ਕੁਛ ਖਾ ਪੀ ਕੇ ਨਾ ਆਈ ਤੂੰ ਮੇਰੇ ਕੋਲੇ ਆ ਜੀ।
ਹੂੰ ਹੂੰ
ਜਿੰਨੀਆਂ ਪੁੜੀਆਂ ਤੈਨੂੰ ਕਹਿ ਤਿੰਨ ਜਾਂ ਚਾਰ ਵੱਧ ਤੋਂ ਵੱਧ, ਉਹਨੀਆਂ ਮੇਰੇ ਸਾਹਮਣੇ ਲਾ ਲਈ।
ਹੂੰ ਹੂੰ। ਜਿਵੇਂ ਕਹਿੰਦੇ ਲੂਜ ਮੋਸ਼ਨ ਲੱਗ ਜਾਂਦਾ, ਉਹ ਵੀ ਹੁੰਦੇ ਨੇ।
ਹਾਂ, ਮੈਂ ਕਹਿੰਦਾ ਜਮਾਂ ਹੀ ਨਹੀਂ ਲੱਗਦੇ ਇਹਦੇ ਨਾਲ। ਆਹ ਆਪਾਂ ਸਾਹਮਣੇ ਤੁਹਾਡੇ ਕੋਲ ਹੀ ਆ ਇੱਕ ਪੁੜੀ, ਆਹ ਚੀਜ਼ ਬਣ ਗਈ ਆ ਤੇ ਲੈ ਮੈਂ ਪੀ ਲੈਂਦਾ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ।
ਹੂੰ ਹੂੰ ਹੂੰ। ਤੁਸੀਂ ਪੀ ਕੇ ਦਿਖਾਓ,
ਤੇ ਨਾ, ਹਾਂ ਮੈਂ ਪੀ ਲੈਂਦਾ, ਕੋਈ ਚੱਕਰ ਨਹੀਂ ਹੈ ਇਹਦਾ।
ਟੇਸਟ ਕੀ ਹੈ ਇਹਦਾ?
ਟੇਸਟ ਇਹਦਾ ਹੈ ਨਮਕੀਨ ਦਾ ਥੋੜਾ ਜਿਹਾ, ਨਮਕੀਨ ਦੇ ਤੌਰ ਤੇ, ਜਿਵੇਂ ਆਪਾਂ ਤੁਸੀਂ ਦੇਖਿਆ ਹੋਊ ਵੀ ਲੱਸੀ ਦੇ ਵਿੱਚ ਆਪਾਂ ਕਈ ਵਾਰੀ ਬਾਜ਼ਾਰੋਂ ਲਿਆ ਕੇ ਮਸਾਲਾ ਨਹੀਂ ਪਾਉਂਦੇ ਹੁੰਦੇ ਲੱਸੀ ਵਾਲਾ, ਜਾਂ ਦਹੀਂ 'ਚ ਪਾ ਕੇ ਲੈਂਦੇ ਹੁੰਦੇ, ਉਸ ਤਰ੍ਹਾਂ ਦਾ ਟੇਸਟ ਹੈ ਇਹਦਾ।
ਹੂੰ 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 ਹੂੰ। ਕੁਛ ਕਹਿੰਦੇ ਵੀ ਮਿੱਠਾ ਵੀ।
ਹਾਂ, ਮਿੱਠਾ ਤੇ ਨਮਕੀਨ ਦਾ ਟੇਸਟ ਵਿੱਚ ਕੁਝ ਚੀਜ਼ਾਂ ਮਿਕਸ ਕੀਤੀਆਂ ਹੋਈਆਂ ਜਿਹੜੀਆਂ ਇਹੋ ਜਿਹੀਆਂ ਇਹਦੇ ਵਿੱਚ, ਟੇਸਟੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਨਾ ਕੋਈ ਬੰਦਾ ਲਵੇ।
ਹੂੰ। ਖਾਣ ਦੇ ਵਿੱਚ ਟੇਸਟੀ ਹੈ ਪੂਰਾ।
ਹਾਂ, ਜੇ ਤੁਹਾਨੂੰ ਲੱਗਦਾ ਵੀ ਨਮਕੀਨ ਥੋੜਾ ਜ਼ਿਆਦਾ, ਸ਼ੱਕਰ ਪਾ ਲਓ, ਤੇ ਨੂਣ ਪਾਉਣਾ ਤਾਂ ਨੂਣ ਵੀ ਪਾ ਸਕਦੇ ਹੋ ਗੱਲ।
ਹੂੰ ਹੂੰ ਹੂੰ। ਨੋ ਵੀ ਪਾਓ। ਨਹੀਂ, ਮੰਨ ਲਓ ਜੇ ਬੰਦਾ ਕਹਿੰਦਾ ਵੀ ਮੈਂ ਯਾਰ ਤੁਹਾਡੇ ਕੋਲ ਆ ਜਾਣਾ, ਵੀ ਦਵਾਈ ਮੈਨੂੰ ਖਵਾ ਦਿਓ, ਠੀਕ ਹੈ, ਵੀ ਮੇਰੀ ਤੋੜ ਨਾ ਹਟੀ ਤਾਂ ਮੈਂ ਵੀ, ਅਗਲਾ ਕਹਿੰਦਾ ਵੀ।
ਹਾਂ, ਵੀ ਨਾ ਆਵੇ, ਕੋਈ ਚੱਕਰ ਨਹੀਂ, ਕਿਰਾਇਆ ਵੀ ਦੇ ਦਾਂਗੇ ਯਾਰ। ਜਿਹੜੇ ਪਿੰਡੋਂ ਆਇਆ ਬੰਦਾ ਕਹਿੰਦਾ ਵੀ ਹਾਂ ਵੀ ਵੀ ਸਾਡੇ ਕੋਲ ਵੀ ਸਾਨੂੰ ਅਸਰ ਹੀ ਨਹੀਂ ਕੀਤਾ ਇਹਨੇ, ਪਰ ਭਾਈ ਬਹਾਨੇਬਾਜ਼ੀ ਨਹੀਂ ਵੀ ਐਵੇਂ ਸਿੱਧਾ ਤੁਸੀਂ ਛੱਡਣਾ ਆਪਦਾ ਦਿਲ ਨਾ ਕਰਦਾ ਹੋਵੇ ਫੇਰ ਬੰਦਾ ਨਹੀਂ ਛੱਡ ਸਕਦਾ ਹੁੰਦਾ।
ਅੱਛਾ। ਹੂੰ ਹੂੰ
ਕੋਈ ਵੀ ਪ੍ਰੋਡਕਟ ਆ, ਕੋਈ ਵੀ ਚੀਜ਼ ਆ, ਕੋਈ ਵੀ ਆਪਣਾ ਹੈਗਾ food supplement, ਉਹ ਉਦੋਂ ਹੀ ਕੰਮ ਕਰਦਾ ਹੁੰਦਾ ਬੰਦੇ ਦਾ ਆਪ ਦਾ ਅੰਦਰ ਵੀ ਮੰਨਣਾ ਚਾਹੀਦਾ ਹੁੰਦਾ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਬੰਦਾ ਛੱਡਣਾ ਚਾਹੁੰਦਾ ਵੀ ਹਾਂ ਮੈਂ ਛੱਡਣੀ ਹੈ ਚੀਜ਼ ਆਹ, ਜਾਂ ਮੈਨੂੰ ਨਸ਼ਾ ਕਰਦੇ ਨੂੰ ਟਾਈਮ ਹੋ ਗਿਆ ਛੱਡਣਾ, ਤਕਰੀਬਨ ਬਾਈ ਬਹੁਤ ਲੋਕ ਚਾਹੁੰਦੇ ਆ।
ਹੂੰ ਹੂੰ ਹੂੰ। ਤੇ ਇੱਕ ਕੰਮ ਦੀ ਗੱਲ ਹੁੰਦੀ ਆ ਵੀ ਅਹ ਮੰਨ ਲਓ ਬੰਦੇ ਨੇ ਨਸ਼ਾ ਕਰ ਕਰਤਾ, ਅੱਜ ਕੱਲ੍ਹ ਪਰਿਵਾਰ ਜਿਹੜਾ ਦੇਖੋ ਦਿਹਾੜੀ ਮਿਹਨਤ ਕਰਕੇ ਚਲਾਉਣਾ ਪੈਂਦਾ, ਵੱਖ-ਵੱਖ ਲੋਕਾਂ ਦੇ ਕੰਮ ਧੰਦੇ, ਤੇ ਜਦੋਂ ਨਸ਼ਾ ਬੰਦੇ ਨੇ ਛੱਡਤਾ, ਤੁਹਾਡੀ ਜਿਹੜੇ ਹੈਗੇ ਪ੍ਰੋਡਕਟ ਸਟਾਰਟ ਕਰਤਾ, ਸ਼ੁਰੂ ਕਰਤਾ, ਤੇ ਫਿਰ ਉਹ ਜਿਹੜਾ ਕੰਮ ਹੈ, ਕੰਮ ਕੀ ਉਹਨੂੰ ਬੰਦੇ ਨੂੰ ਛੱਡਣਾ ਪਊ, ਕਿੰਨਾ ਸਮਾਂ ਛੱਡਣਾ ਪਊ?
ਹੂੰ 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 ਸਹੀ ਹੈ ਜੀ। ਹੂੰ ਹੂੰ ਨਹੀਂ ਨਹੀਂ ਜੀ, ਕੋਈ ਇੱਥੇ ਦਾਖਲ ਨਹੀਂ ਕਰਦੇ ਅਸੀਂ ਬੰਦੇ ਨੂੰ ਵੀ ਦਾਖਲ ਕਰ ਲਿਆ ਮਹੀਨਾ ਤੁਹਾਨੂੰ ਬੈੱਡ ਤੇ ਕਹਿੰਦਾ ਰੈਸਟ ਕਰ ਲਾ।
ਹੂੰ। ਹੂੰ।
ਤੁਸੀਂ ਉਸ ਤਰ੍ਹਾਂ ਹੀ ਜਿਵੇਂ ਤੁਸੀਂ ਕੰਮ ਤੇ ਜਾਂਦੇ ਹੋ ਉਵੇਂ ਤੁਸੀਂ ਕੰਮ ਤੇ ਜਾਣਾ ਵਾ।
ਹੂੰ। ਹੂੰ।
ਜਿਵੇਂ ਤੁਹਾਨੂੰ ਮਾਤਰਾ ਹੀ ਦੱਸੀ ਵੀ ਉਨੀ ਡੋਜ਼ ਲੈਣੀ ਆ, ਜਿਵੇਂ ਦੋ ਤਿੰਨ ਪੁੜੀਆਂ ਜਾਣ ਕੇ ਇਹਦੀਆਂ ਲੈਣੀਆਂ ਤੇ ਇੱਕ ਨਾਲ ਆ ਕੈਪਸੂਲ ਲੈਣਾ ਪੈਣਾ।
ਹੂੰ। ਹੂੰ।
ਇਹ ਅਸੀਂ ਡੋਜ਼ ਦੇ ਹਿਸਾਬ ਨਾਲ ਦੱਸ ਦਿੰਦੇ ਆ ਵੀ ਜੇ ਤਾਂ ਬੰਦਾ ਹੁਣ ਹੱਦ ਨਾਲੋਂ ਵੱਧ ਨਸ਼ਾ ਕਰਦਾ ਬਈ ਫਿਰ ਤਾਂ ਉਹਨੂੰ ਸਵੇਰੇ ਸ਼ਾਮ ਲਾਉਣਾ ਹੀ ਪੈਂਦਾ ਇੱਕ ਇੱਕ ਕੈਪਸੂਲ, ਤੇ ਜੇ ਨਹੀਂ ਥੋੜਾ ਕਰਦਾ ਫਿਰ ਅਸੀਂ ਇੱਕ ਕੈਪਸੂਲ ਦਾ ਰੈਗੂਲਰ ਰੱਖਦੇ ਹਾਂ।
ਹੂੰ। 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 ਰੱਖਦੇ ਨੇ।
ਜਾਣੀ ਕਿ ਦੋ ਤੋਂ ਲੈ ਕੇ ਤਿੰਨ ਮਹੀਨੇ ਤੱਕ ਇਹ food supplement ਆ ਜਿਹੜਾ ਉਹਨੂੰ ਆਪਾਂ ਤਿੰਨ ਮਹੀਨੇ ਤੱਕ, ਢਾਈ ਜਾਂ ਤਿੰਨ ਮਹੀਨੇ ਤੱਕ ਦਿੰਦੇ ਆ ਬਸ। ਜਿਵੇਂ ਪਹਿਲੇ ਹਫ਼ਤੇ ਹੋ ਗਿਆ ਚਾਰ ਚਾਰ ਪੁੜੀਆਂ, ਫਿਰ ਦੂਜੇ ਹਫ਼ਤੇ ਹੋ ਗਿਆ ਤਿੰਨ ਤਿੰਨ ਪੁੜੀਆਂ, ਫਿਰ ਦੋ ਦੋ ਪੁੜੀਆਂ, ਫਿਰ ਇੱਕ ਇੱਕ ਪੁੜੀ।
ਹੂੰ। ਤਿੰਨ ਤਿੰਨ ਪੁੜੀਆਂ। ਹੂੰ।
ਇਸ ਤਰ੍ਹਾਂ ਹੌਲੀ ਹੌਲੀ ਇਹਦੀ ਡੋਜ਼ ਜਿਹੜੀ ਘਟਾਈ ਜਾਂਦੀ ਆ ਤੇ ਉਹਦੇ ਨਾਲ ਬੰਦੇ ਦਾ ਸਰੀਰ ਆ ਜਿਹੜਾ ਅੰਦਰੋਂ ਸਟਰੋਂਗ ਹੋ ਜਾਂਦਾ ਤੇ ਉਹਨੂੰ ਨਸ਼ੇ ਦੀ ਲੋੜ ਹੀ ਨਹੀਂ ਰਹਿੰਦੀ।
ਹੂੰ। ਹੂੰ। ਲੋੜ ਹੀ ਨਹੀਂ।
ਬੰਦਾ ਆਪਦੇ ਆਪ 'ਚ ਇੰਨਾ ਐਕਟਿਵ ਰਹਿਣ ਲੱਗ ਜਾਂਦਾ ਵੀ ਕੋਈ ਨਾ ਤਾਂ ਉਹਨੂੰ ਹੱਡ ਭੰਨਣੀ, ਨਾ ਕੋਈ ਉਹਨੂੰ ਲੂਜ ਮੋਸ਼ਨ, ਨਾ ਕੋਈ ਜ਼ੁਕਾਮ, ਨਾ ਸਿਰ ਦਰਦ।
ਹੂੰ। ਹੂੰ।
ਪਰ ਬੰਦੇ ਦਾ ਥੋੜਾ ਜਿਹਾ ਆਪਦਾ ਦਿਲ ਵੀ ਕਰਦਾ ਹੋਵੇ ਵਾਕਿਆ ਹੀ ਮੈਂ ਆਹ ਕੋਹੜ ਤੋਂ ਖਹਿੜਾ ਛਡਾਉਣਾ।
ਹੂੰ। ਖੜਾ ਕਰਾਉਣਾ, ਬਿਲਕੁਲ।
ਤੇ
ਬਾਕੀ ਤੁਹਾਡੀ ਅਹ, ਘਰੇ ਵੀ ਡਿਲੀਵਰੀ ਕਰ ਦਿੰਦੇ ਹੋ ਜੇ ਕਿਸੇ ਨੇ ਮੰਗਵਾਉਣਾ ਹੋਵੇ?
ਹਾਂ, ਕੋਰੀਅਰ ਰਾਹੀਂ ਵੀ ਪਹੁੰਚਦਾ ਕਰ ਦਿੰਦੇ ਹਾਂ, ਦਿੱਤਾ ਨੰਬਰ ਥੱਲੇ ਦੇ ਦਿੰਦੇ ਆ ਆਪਾਂ, ਡਿਸਕ੍ਰਿਪਸ਼ਨ 'ਚ ਲਿਖਿਆ ਹੋਇਆ ਨੰਬਰ ਤੇ ਉੱਤੇ ਪੜ੍ਹ ਲਿਓ, ਉਹ ਤੇ ਤੁਸੀਂ ਮੈਸੇਜ ਵੀ ਕਰ ਸਕਦੇ ਹੋ।
ਹੂੰ। ਹੂੰ। ਮੰਨ ਲਓ ਕੋਈ ਬਾਹਰ ਵੀ ਵੀਰ ਬੈਠਾ, ਬਾਹਰਲੇ ਦੇਸ਼ ਬੈਠਾ ਕਿਤੇ,
ਜਿੱਥੇ ਮਰਜ਼ੀ ਬੈਠਾ ਹੋਵੇ ਬਾਈ ਆਪਾਂ ਪਹੁੰਚਦਾ ਕਰ ਦਾਂਗੇ।
ਪਹੁੰਚਦਾ ਕਰਦਾ ਤੇ।
ਹਾਂ, ਕੋਈ ਚੱਕਰ ਹੀ ਨਹੀਂ ਇਹੋ ਜਿਹਾ।
ਹੂੰ।
ਤੇ ਕਿਉਂਕਿ ਆਪਾਂ ਇੱਕ ਲੋਕ ਭਲਾਈ ਦਾ ਕੰਮ ਲੈ ਕੇ ਚੱਲੇ ਆਂ
ਕਿੰਨੇ ਕੁ ਲੋਕ ਛੱਡ ਚੁੱਕੇ ਆ ਹੁਣ ਤੱਕ?
ਬਾਈ, ਗਿਣਤੀ ਕਰਨੀ ਤਾਂ ਬਹੁਤ ਔਖੀ ਆ।
ਹੂੰ।
ਬਹੁਤ ਲੋਕੀ ਆਉਂਦੇ ਆ, ਲੈ ਜਾਂਦੇ ਆ, ਛੱਡ ਜਾਂਦੇ ਆ।
ਹੂੰ। ਹੂੰ।
ਕਈ ਬਹਾਨੇ ਵਾਲੇ ਵੀ ਹੁੰਦੇ ਆ, ਕਈ ਹੁੰਦੇ ਬਹਾਨੇ ਵਾਲੇ ਵੀ ਲੈ ਵੀ ਇੱਕ ਡੱਬਾ ਖਾ ਕੇ ਕਹਿ ਦਿੰਦੇ ਆ ਬਾਈ ਮੈਨੂੰ ਤਾਂ ਕੰਮ ਨਹੀਂ ਕੀਤਾ ਯਾਰ, ਜਾਂ ਉਹਨਾਂ ਦਾ ਮਨ ਹੀ ਉੱਥੇ ਹੀ ਕੇਂਦਰਿਤ ਹੁੰਦਾ ਵੀ ਮੈਂ ਤਾਂ ਚਿੱਟਾ ਹੀ ਲਾਉਣਾ ਯਾਰ, ਵੀ ਮਰਨਾ ਹੀ ਆ ਮੈਂ ਤਾਂ।
ਬਣ ਕਿੱਥੇ ਮਰਨ
ਹੁਣ ਜਿਹੜੇ ਬੰਦੇ ਨੇ ਮੈਸੇਜ ਲਿਆ ਮੈਂ ਤਾਂ ਮਰਨਾ ਹੀ ਆ, ਉਹਨੂੰ ਤੂੰ ਬਚਾ ਤਾਂ ਨਹੀਂ ਸਕਦਾ ਜੀ।
ਹਾਂ, ਨਹੀਂ ਜਾ ਬਿਲਕੁਲ ਜੀ।
ਹਾਂ, ਜਿਹੜਾ ਕੋਸ਼ਿਸ਼ ਕਰਦਾ, ਜਿਹੜਾ ਮਨੋਂ ਕਹਿੰਦਾ ਮੈਂ ਬਾਈ ਛੱਡੂੰਗਾ, ਹਾਂ ਇਹ ਮੈਨੂੰ ਮਾੜਾ ਜਿਹਾ ਸਹਾਰਾ ਚਾਹੀਦਾ ਤੁਹਾਡਾ, ਹਨਾ, ਤਾਂ ਪੂਰੀ ਇਹਦੀ ਐਨਰਜੀ ਵੀ ਮਿਲੂਗੀ ਤੇ ਤੁਹਾਡਾ ਜਿਹੜਾ ਨਸ਼ਾ ਉਹ ਛੱਡਿਆ ਵੀ ਜਾਊਗਾ।
ਹੂੰ। ਬਿਲਕੁਲ। ਇਹ ਡੱਬੇ ਦਾ ਰੇਟ ਕਿੰਨਾ ਕੁ ਹੈ ਇਹਦਾ?
ਡੱਬੇ ਦਾ ਰੇਟ ਮੰਨ ਲਓ ਹੁਣ ਜਦ ਇੱਕ ਬੰਦਾ ਵਾ ਇੱਕ ਦਿਹਾੜੀ ਦੇ ਵਿੱਚ ਜੇ ਚਿੱਟਾ ਪੀਂਦਾ ਤਾਂ ਉਹੀ ਡੋਜ਼ ਦੇਖ ਲਓ ਕਿੰਨੇ ਦੀ ਕਿੰਨੇ ਦੀ ਹੋਊ ਤੁਹਾਡੇ ਹਿਸਾਬ ਨਾਲ, ਹਜ਼ਾਰ, ਪੰਦਰਾਂ ਸੌ, ਪੰਜ ਸੌ ਤੋਂ ਲੈ ਕੇ ਪੀ ਜਾਂਦੇ, ਜਾਣੀ ਕਿ ਪੰਜ ਸੌ ਇੱਕ ਦਿਨ ਦਾ ਪੈ ਗਿਆ ਘੱਟ ਤੋਂ ਘੱਟ।
ਹੂੰ। ਹੂੰ। ਕੁਛ ਨਹੀਂ ਕਹਿ ਸਕਦੇ, ਪੰਜ ਸੌ ਤੋਂ ਲੈ ਕੇ ਪੰਜ ਸੌ ਤੋਂ ਲੈ ਕੇ ਦੋ ਦੋ ਤਿੰਨ ਤਿੰਨ ਹਜ਼ਾਰ ਤੱਕ ਹੈ। ਹੂੰ।
ਤੇ ਜਿਹੜਾ ਸ਼ਰਾਬ ਪੀਂਦਾ ਵਾ ਉਹਦੇ ਇੱਕ ਦਿਨ ਦੀ ਡੋਜ਼ ਜਾਣੀ ਕਿ ਸੌ ਡੇਢ ਸੌ ਤੱਕ ਤਾਂ ਹੋਊਗੀ।
ਹੂੰ। ਨਹੀਂ, ਢਾਈ ਸੌ ਦੀ ਤਾਂ ਘੱਟੋ ਘੱਟ ਸ਼ਰਾਬ ਦੀ ਬੋਤਲ ਹੈਗੀ ਹੈ।
ਹਾਂ, ਤੇ ਨਹੀਂ ਸੌ ਡੇਢ ਸੌ ਦੀ ਚੱਲ ਹੋਊਗੀ ਜੇ ਥੋੜੀ ਵੀ ਪੀਂਦਾ ਕੋਈ ਬੰਦਾ, ਤੇ ਉਹਦੇ ਹਿਸਾਬ ਨਾਲ ਲਾ ਲਓ ਵੀ ਮਹੀਨੇ ਦਾ ਖਰਚਾ ਕਿੰਨਾ ਬਣ ਗਿਆ।
ਹੂੰ ਹੂੰ।
ਚਲ ਆਪਾਂ ਪੰਜ ਸੌ ਰੁਪਇਆ ਮੰਨ ਲੈਂਦੇ ਆ ਇੱਕ ਦਿਨ ਦਾ, ਕਿੰਨਾ ਬਣ ਗਿਆ?
ਹੂੰ। ਹੂੰ। ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਬਣ ਗਿਆ ਇੱਕ ਮਹੀਨੇ ਦਾ।
ਹੂੰ।
ਤੇ ਸਾਲ ਦੇ ਦੇਖ ਲਓ ਉਹਨੇ ਕਿੰਨੇ ਖਰਚ ਤੇ।
ਇੱਕ ਬਿਲਕੁਲ ਜੀ।
ਤੇ ਜੇ ਆਪਾਂ ਇਹਦੀ ਕੀਮਤ ਤੇ ਜਾਈਏ ਤਾਂ ਡੱਬਾ ਸਿਰਫ ਬਾਈ ਸੌ ਰੁਪਏ ਦਾ ਵਾ।
ਹੂੰ। ਹੂੰ।
ਹੈ, ਇੱਕ ਹਫ਼ਤੇ ਦਾ ਇਹ, ਠੀਕ ਆ, ਤੇ ਨਾਲ ਇੱਕ ਕੈਪਸੂਲਾਂ ਦੀ ਡੱਬੀ ਆ ਇਹ, ਇਹ ਪੂਰੀ ਮਹੀਨਾ ਜਾਊਗੀ, ਇਹ ਵੀ ਬਾਈ ਸੌ ਰੁਪਏ ਦੀ ਹੋਈ ਆ।
ਹੂੰ। ਹੂੰ।
ਤੇ ਕੋਈ ਜ਼ਿਆਦਾ ਜੇ ਆਪਾਂ ਤੁਲਨਾ ਕਰੀਏ ਕਿ ਨਾ ਵੀ ਉਹ ਕਿੰਨੇ ਦਾ ਚਿੱਟਾ ਲਾ ਜਾਂਦੇ ਆ, ਕਿੰਨੇ ਦੀ ਸ਼ਰਾਬ ਪੀ ਜਾਂਦੇ ਆ, ਤਾਂ ਉਹਦੇ ਮੁਕਾਬਲੇ ਤਾਂ ਇਹਦੀ ਕੀਮਤ ਕੁਛ ਵੀ ਨਹੀਂ ਹੈਗੀ, ਕਿਉਂਕਿ ਪਹਿਲੇ ਦਿਨ ਤੋਂ ਇਹਦਾ ਅਸਰ ਸ਼ੁਰੂ ਆ।
ਹੂੰ।
ਇਸ ਤਰ੍ਹਾਂ ਨਹੀਂ ਅਸੀਂ ਕਹਿੰਦੇ ਬਈ ਮਹੀਨੇ ਬਾਅਦ ਤੁਹਾਨੂੰ ਰਿਜ਼ਲਟ ਦਊ ਚੀਜ਼ ਇਹ, ਵੀ ਜਾਂ ਮਹੀਨੇ ਬਾਅਦ ਤੁਸੀਂ ਹੌਲੀ ਹੌਲੀ ਕਰਕੇ ਛੱਡਣੀ ਆ, ਤਾਂ ਪਹਿਲੇ ਦਿਨ ਹੀ ਜਿੰਨਾ ਹੀ ਤੁਸੀਂ ਨਸ਼ਾ ਕਰਦੇ ਹੋ ਛੱਡ ਦਿਓ, ਬੰਦ ਕਰ ਦਿਓ, ਆਹ ਚੀਜ਼ ਲਾ ਲਓ, ਕੋਈ ਚੱਕਰ ਹੀ ਨਹੀਂ ਹੈਗਾ।
ਹੂੰ। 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 ਹੂੰ।
ਬੰਦੇ ਨੂੰ ਤੋੜ ਲੱਗ ਜਾਏ ਕਿਸੇ ਪਾਸੋਂ, ਬੰਦਾ ਕਹਿ ਦੇਵੇ ਮੈਂ ਸ਼ਰਾਬ ਵੱਲ ਝਾਕਦਾ ਜਾਂ ਮੈਂ ਚਿੱਟੇ ਵੱਲ ਝਾਕਦਾ ਜਾਂ ਡੋਡੇ ਅਫੀਮ ਤੋਂ ਬਗੈਰ ਮੇਰਾ ਸਰਦਾ ਨਹੀਂ, ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰੂ ਚੀਜ਼ ਇਹ।
ਬਿਲਕੁਲ। ਹੂੰ। ਨਹੀਂ ਸਰ। ਬਿਲਕੁਲ ਬਿਲਕੁਲ।
ਇਸ ਤੋਂ ਬਾਅਦ ਤਾਂ ਬਾਈ ਹੁਣ ਕੀ ਬੰਦਾ ਕਰ ਸਕਦਾ ਹਨਾ।
ਹਾਂ।
ਤੇ ਪਰ ਵੀਰਾਂ ਨੂੰ ਬੇਨਤੀ ਆ, ਜਿਹੜੇ ਮਾਂ ਪਿਓ ਸਾਡੀ ਵੀਡੀਓ ਦੇਖਦੇ ਆ ਜਾਂ ਬੱਚੇ ਜਿਹੜੇ ਨੌਜਵਾਨੀ ਆ ਸਾਡੀ ਜਿਹੜੀ ਗਰਕ ਹੋ ਚੁੱਕੀ ਆ, ਤੇ ਬਾਈ ਤੁਹਾਡੇ ਕੋਲ ਮੌਕਾ ਵਾ ਇੱਕ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਤੇ ਇੱਕ ਵਾਰੀ ਜ਼ਰੂਰ ਕੰਟੈਕਟ ਕਰਿਓ ਤੇ ਆਪਦਾ ਜਿਹੜਾ ਵੀ ਤੁਸੀਂ ਨਸ਼ਾ ਕਰਦੇ ਹੋ ਉਹਨੂੰ ਛੱਡਣ ਦਾ ਮਾੜੀ ਜਿਹੀ ਕੋਸ਼ਿਸ਼ ਕਰੋ, ਬਾਕੀ ਤਾਂ ਅਸੀਂ ਛੁਡਾਈ ਦੇਣਾ ਤੁਹਾਨੂੰ।
ਹੂੰ। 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 ਨਹੀਂ ਮਿਲਦੀ। ਰਾਈਟ, ਬਿਲਕੁਲ ਜੀ।
ਪਹਿਲਾਂ ਤੁਸੀਂ ਆਓ, ਕੰਟੈਕਟ ਕਰੋ, ਤੁਹਾਨੂੰ ਦੱਸਾਂਗੇ ਵੀ ਕਿਹੜਾ ਨਸ਼ਾ ਤੁਸੀਂ ਕਿਵੇਂ ਕਰਦੇ ਹੋ, ਤਾਂ ਕੀ ਸਾਨੂੰ ਦੱਸੋ, ਤੇ ਉਸ ਹਿਸਾਬ ਨਾਲ ਤੁਹਾਨੂੰ ਅਸੀਂ ਇਹ ਜਿਹੜਾ ਨੁਕਤਾ ਪੂਰਾ ਬਣਾ ਕੇ ਦੇਵਾਂਗੇ।
ਹੂੰ। ਬਿਲਕੁਲ।
ਵਰਤੋ ਤੇ ਪੂਰੀ ਤਸੱਲੀ ਆ ਸਾਡੀ ਵੀ ਤੁਸੀਂ ਛੱਡੋਗੇ।
ਹੂੰ। ਹੂੰ। ਬਿਲਕੁਲ।
ਬਾਕੀ ਵਾਹਿਗੁਰੂ ਦੇ ਹੱਥ ਆ, ਤੇ ਤੰਦਰੁਸਤ ਰਹੋ, ਸਵਸਥ ਰਹੋ। ਸਾਡਾ ਤਾਂ ਇਹੀ ਆ ਵੀ ਸਾਡੀ ਪੰਜਾਬ ਆ ਜਿਹੜਾ ਬਚ ਜੇ, ਸਾਡੀ ਨੌਜਵਾਨੀ ਆ ਜਿਹੜੀ ਬਚ ਜੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ।